ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਰਚਨਾ ਹੈ ਜਿਸ ਦਾ ਸਿਰਲੇਖ ਹੈ Mere Karam. ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਜਦ ਮੈਂ ਸਾਂ ਇੱਕ ਨੰਨਾ ਬੱਚਾ ਤਾਂ ਮੇਰੇ ਮਾਪਿਆਂ ਲੱਕੜੀ ਦਾ ਘੋੜਾ ਮੈਨੂੰ ਖੇਡਣ ਲਈ ਸੀ ਦਿੱਤਾ। ਇਸ ਦਾ ਉਹਨਾਂ ਨੇ ਧਰਿਆ ਸੀ ਇੱਕ ਨਾਮ। ਇਹੋ ਜਿਹਾ ਹੀ ਇੱਕ ਨਾਮ ਉਹਨਾਂ ਮੇਰਾ ਵੀ ਸੀ ਧਰਿਆ। ਜਿੱਦਾਂ ਉਸ ਲੱਕੜੀ ਦੇ ਘੋੜੇ ਦੇ ਗਲ ਮੈਂ ਰੱਸੀ ਪਾ ਧੂੰਦਾ ਸਾਂ ਆਪਣੇ ਪਿੱਛੇ, ਇਸੇ ਤਰ੍ਹਾਂ ਇਹ ਰੱਸੀ ਪਈ ਹੈ ਮੇਰੇ ਨਾਂ ਦੀ ਮੇਰੇ ਗਲ ਵਿੱਚ, ਜੋ ਮੈਨੂੰ ਧੂੰਦੀ ਫਿਰਦੀ ਹੈ ਆਪਣੇ ਨਾਂ ਦੇ ਨਾਲ ਚਾਰ ਚੁਫੇਰੇ। ਇਸ ਤੋਂ ਅੱਕ ਥੱਕ ਕੇ ਕਿ ਇਸ ਨਾਂ ਨਾਲ ਮੈਨੂੰ ਬੁਲਾ ਬੁਲਾ ਕੇ ਲੋਕੀ ਧਰੂੰਦੇ ਫਿਰਦੇ, ਮੈਂ ਇਸ ਰੱਸੀ ਨੂੰ ਗਲੋਂ ਲਾਵਣ ਦੀ ਖਾਤਰ ਜਦ ਆਪਣੇ ਗਲ ਨੂੰ ਟੋਇਆ ਤਾਂ ਕੋਈ ਵੀ ਰੱਸੀ ਮੇਰੇ ਗਲੇ ਦੁਆਲੇ ਨਹੀਂ ਸੀ ਮੈਨੂੰ ਲੱਭੀ। ਉਹਨਾਂ ਕੇਵਲ ਮੇਰੇ ਕਰਮ ਨੇ ਤੱਕੇ, ਆਤਮਾ ਮੇਰੀ ਨੂੰ ਨਹੀਂ ਹੈ ਡਿੱਠਾ। ਫਿਰ ਵੀ ਉਹ ਹਨ ਕਹਿੰਦੇ ਕਿ ਅਸੀਂ ਠੀਕ ਹਾਂ। ਜੋ ਕੁਛ ਮੈਂ ਆਪਣੇ ਉੱਪਰੋਂ ਛੰਡ ਦਿੱਤਾ ਹੈ, ਉਸੇ ਕਾਰਨ ਉਹ ਹਨ ਮੇਰੀ ਉਪਮਾ ਕਰਦੇ। ਪਰ ਇਹ ਕਰਮ ਕੀ ਹਨ? ਮੈਂ ਵੀ ਕਰਦਾ ਹਾਂ ਉਹ ਕਰਮ ਜੋ ਦੂਜੇ ਨੇ ਕਰਦੇ, ਜਾਂ ਇਹ ਕਰਮ ਨਿਪਟ ਨਕਲ ਹੈ ਦੂਜਿਆਂ ਵਾਲੀ, ਜਾਂ ਫਿਰ ਇਹ ਜਨਮ ਦੁਆਰਾ ਹੈ ਇੱਕ ਹਾਦਸਾ ਕਿ ਬਣ ਜਾਏ ਕਦੀ ਕੋਈ ਸੰਤ ਜਾਂ ਅਪਰਾਧੀ। ਭੇਡ ਦਾ ਪੁੱਤ ਹੈ ਲੇਲਾ ਬਣਦਾ, ਭਗਿਆੜਨ ਦਾ ਭਗਿਆੜ। ਪਰ ਮੇਰੀ ਸੂਖਮ ਸ਼ੁੱਧ ਆਤਮਾ ਨਾ ਕੋਈ ਪਛਾਣੇ, ਤੇ ਕੇਵਲ ਮੇਰੇ ਸਥੂਲ ਸਰੀਰ ਨੂੰ ਹਰ ਕੋਈ ਜਾਣੇ। ਇਸ ਮੇਰੀ ਇੱਛਾ ਸ਼ਕਤੀ ਦਾ ਹੈ ਕੀ ਲਾਭ? ਇਹ ਤਾਂ ਸਾਗਰ ਕਾਂਗ ਉਛਾਲੇ ਉੱਤੇ ਹੈ ਇੱਕ ਬੁਲਬੁਲੇ ਹਾਰ। ਕੌਣ ਮੈਨੂੰ ਕਰ ਸਕਦਾ ਹੈ ਬਦਨਾਮ, ਜਦ ਕਿ ਮੈਨੂੰ ਤੋਰਦਾ ਪਿਆ ਹੈ ਇੱਧਰ ਉੱਧਰ ਡੋਰੀ ਖਿੱਚ ਕੇ ਆਪ ਭਗਵਾਨ। ਸੇਬ ਡਿੱਗਣ ਤੇ ਆਦਮੀ ਇਸ ਸ੍ਰਿਸ਼ਟੀ ਦੀ ਆਯੂ ਵਾਚਣ, ਪਰ ਕੌਣ ਆਦਮੀ ਹੈ ਉਹ ਐਸਾ ਜੋ ਮੇਰੀ ਹੋਣੀ ਵਾਚ ਹੈ ਸਕਦਾ, ਜਿਸ ਨੇ ਮੇਰੇ ਜੀਵਨ ਨੂੰ ਹੈ ਕਈ ਜਨਮਾਂ ਦੇ ਗੇੜਾਂ ਵਿੱਚੋਂ ਹੈ ਲੰਘਾਇਆ ਦੇਸ਼ ਕਾਲ ਦੇ ਅੰਦਰ। ਫਿਰ ਵੀ ਅਗਿਆਤ ਅਦ੍ਰਿਸ਼ਟ ਦੇ ਹਨ ਕਈ ਮੰਡਲ ਜਿਨ੍ਹਾਂ ਨੂੰ ਕੋਈ ਜਾਣ ਨਾ ਸਕਦਾ। ਮੈਂ ਆਪਣੇ ਨਾਮ ਨੂੰ ਆਪਣੀ ਮੁੱਠੀ ਦੇ ਵਿੱਚ ਘੁੱਟਿਆ, ਉਹ ਆਖਣ ਇਹ ਮੁੱਠੀ ਵਿੱਚ ਬੰਦ ਹੋਇਆ। ਫਿਰ ਜਦ ਮੁੱਠੀ ਮੈਂ ਖੋਲ੍ਹੀ, ਉਸ ਵਿੱਚ ਕੁਝ ਵੀ ਨਹੀਂ ਸੀ। ਇਹ ਵੇਖ ਜਗ ਸ਼ਰਮਸਾਰ ਕੁਝ ਹੋਇਆ, ਜੋ ਮੈਨੂੰ ਕਿਸੇ ਖਾਸ ਨਾਂ ਨਾਲ ਸੀ ਬੁਲਾਉਂਦਾ। ਉਹ ਆਖਣ ਮੈਂ ਉਹ ਕੁਝ ਹਾਂ ਜੋ ਮੇਰੇ ਕਰਮ ਹਨ ਮੈਨੂੰ ਬਣਾਉਂਦੇ। ਪਰ ਉਹ ਇਹ ਰਹੱਸ ਨਾ ਜਾਣਨ ਕਿ ਦੇਵ ਲੋਕ ਦੀ ਕਿਰਪਾ ਦਾ ਮੈਂ ਹਾਂ ਪਾਤਰ। ਉੱਚੇ ਮੰਡਲਾਂ ਤੋਂ ਗਰੜ ਮੇਰੀ ਆਤਮਾ ਦੇ ਨੀਲੇ ਆਕਾਸ਼ਾਂ ਵਿੱਚ ਆਉਂਦਾ ਤੇ ਆਤਮਾ ਦੀਆਂ ਅਨੰਤ ਨੀਲਾਨਾਂ ਵਿੱਚ ਐ ਉੱਡਦਾ।
ਤੇ ਮੇਰੇ ਕਰਮਾਂ ਦੇ ਢੇਰ ਨੂੰ ਟੁਕ ਟੁਕ ਕਰਦਾ ਹੈ ਨਿਰਜਿੰਦ, ਜਿਵੇਂ ਆਕਾਸ਼ਾਂ ਉੱਤੋਂ ਪੰਛੀ ਕੋਈ ਸ਼ਿਕਾਰੀ ਝਪਟਾ ਮਾਰ ਕੇ ਉੱਡਦੇ ਟਿੱਡੀ ਦਲ ਦੇ ਦੋ ਟੋਟੇ ਹੈ ਕਰਦਾ। ਜਦ ਮੈਂ ਉਸ ਦੇ ਦਰਸ਼ਨ ਪਾਵਾਂ ਤਾਂ ਮੇਰੇ ਕਰਮਾਂ ਦਾ ਅੰਤ ਹੈ ਹੁੰਦਾ। ਅਦ੍ਰਿਸ਼ਟ ਮੰਡਲ ਤੋਂ ਮੇਰੇ ਉੱਤੇ ਸੁਨਹਿਰੇ ਗੀਤਾਂ ਦੀ ਵਰਖਾ ਹੈ ਹੁੰਦੀ। ਮੈਂ ਆਪਣੀ ਬੰਦ ਮੁੱਠੀ ਵਿੱਚ ਆਪਣੇ ਨਾਮ ਨੂੰ ਘੁੱਟਿਆ। ਮੇਰੇ ਮਿੱਤਰ ਇਕੱਠੇ ਹੋ ਕੇ ਇਸ ਮੁੱਠੀ ਵਿੱਚ ਘੁੱਟੀ ਵਸਤ ਨੂੰ ਦੇਖਣ ਆਏ। ਇਸ ਮੇਰੇ ਸੁਨਹਿਰੇ ਗੀਤ ਦਾ ਰਹੱਸ ਕੀ ਸੀ? ਜਦ ਮੈਂ ਉਹਨਾਂ ਸਾਹਵੇਂ ਬੰਦ ਮੁੱਠੀ ਸੀ ਖੋਲ੍ਹੀ ਤਾਂ ਉਸ ਵਿੱਚੋਂ ਕੁਝ ਵੀ ਉਹਨਾਂ ਤਾਈਂ ਨਜ਼ਰੀ ਨਹੀਂ ਸੀ ਆਇਆ। ਕੋਈ ਵੀ ਮੈਨੂੰ ਓਨਾ ਪਿਆਰ ਨਹੀਂ ਕਰ ਸਕਦਾ, ਨਾ ਹੀ ਮੈਂ ਆਪਣੇ ਨਿੱਜ ਨੂੰ ਕਰਦਾ ਹਾਂ ਇਤਨਾ ਪਿਆਰ, ਜਿੰਨਾ ਮੇਰਾ ਪ੍ਰਭੂ ਪਿਆਰਾ ਕਰਦਾ ਮੈਨੂੰ ਪਿਆਰ। ਤੇ ਆਪਣੇ ਪ੍ਰਭੂ ਲਈ ਹਾਂ ਮੈਂ ਇੱਕ ਸੱਚ, ਨਾ ਕਿ ਮੇਰੇ ਕਰਮਾਂ ਵਾਲਾ ਪੁਲੰਦਾ, ਨਾ ਹੀ ਮੈਂ ਹਾਂ ਬੀਜ ਉਹਨਾਂ ਕਰਮਾਂ ਦਾ ਜੋ ਹਨ ਮੈਂ ਅੱਗੋਂ ਕਰਨੇ, ਨਾ ਹੀ ਉਹਨਾਂ ਬਾਰੇ ਕੀਤੇ ਕੋਈ ਵਿਚਾਰ। ਮੈਂ ਹੋਰ ਕੁਝ ਹੋ ਨਹੀਂ ਸਕਦਾ, ਕੇਵਲ ਉਸ ਦੇ ਸੱਚੇ ਪ੍ਰੇਮ ਦੇ ਵਿੱਚ ਹਾਂ ਬੱਝਾ। ਭਾਵੇਂ ਲੋਕ ਮੇਰੇ ਉੱਤੇ ਅਸਥੂਲ ਕਰਮ ਇਸ ਜੱਗ ਦੇ ਲਿੰਬਣ ਪੋਚਣ ਕਈ ਕਈ ਵਾਰ, ਮੈਂ ਤਾਂ ਹਾਂ ਉਹ ਕੁਛ ਜੋ ਉਸ ਪ੍ਰਭੂ ਪ੍ਰੀਤਮ ਦੇ ਪ੍ਰੇਮ ਨੇ ਮੈਨੂੰ ਬਣਾਇਆ। ਮੈਂ ਉਹ ਜੀਵਨ ਜਿਸ ਉੱਤੇ ਕਰਮਾਂ ਦਾ ਨਹੀਂ ਹੈ ਪਹਿਰਾ। ਮੈਂ ਹਾਂ ਵਿਚਾਰ ਆਪਣੇ ਪ੍ਰਭੂ ਪ੍ਰੀਤਮ ਦੇ ਮਨ ਦਾ। ਮੈਂ ਇੱਕ ਛੋਟਾ ਫੁੱਲ ਜਿਸ ਨੂੰ ਪ੍ਰਭੂ ਪ੍ਰੀਤਮ ਨੇ ਆਪਣੇ ਫੁੱਲਦਾਨ ਵਿੱਚ ਲਾਇਆ। ਉਹ ਮੇਰੀਆਂ ਜੜ੍ਹਾਂ, ਤਣੇ ਤੇ ਸ਼ਾਖਾਂ ਨੂੰ ਕੱਟ-ਕੱਟ ਛਿੱਲੇ ਤਰਾਸ਼ੇ, ਆਪੇ ਹੀ ਉਹ ਮੈਨੂੰ ਆਪਣੀ ਇੱਛਾ ਦੁਆਰਾ ਵਿੰਗਾ ਸਿੱਧਾ ਕਰਦਾ। ਮੈਂ ਤਾਂ ਉਸ ਦੀ ਮੁਸਕਾਨ ਦਾ ਬਸ ਇੱਕ ਨੰਨ੍ਹਾ ਫੁੱਲ ਹਾਂ। ਹਾਂਜੀ, ਮੈਂ ਇੱਕ ਛੋਟਾ ਫੁੱਲ ਜਿਸ ਨੂੰ ਪ੍ਰਭੂ ਪ੍ਰੀਤਮ ਨੇ ਆਪਣੇ ਫੁੱਲਦਾਨ ਵਿੱਚ ਲਾਇਆ। ਉਹ ਮੇਰੀਆਂ ਜੜ੍ਹਾਂ, ਤਣੇ ਤੇ ਸ਼ਾਖਾਂ ਨੂੰ ਕੱਟ-ਕੱਟ ਛਿੱਲੇ ਤਰਾਸ਼ੇ, ਆਪੇ ਹੀ ਉਹ ਮੈਨੂੰ ਆਪਣੀ ਇੱਛਾ ਦੁਆਰਾ ਵਿੰਗਾ ਸਿੱਧਾ ਕਰਦਾ। ਮੈਂ ਤਾਂ ਉਸ ਦੀ ਮੁਸਕਾਨ ਦਾ ਬਸ ਇੱਕ ਨੰਨ੍ਹਾ ਫੁੱਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।